ਅਪ੍ਰੈਲ 2023 ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ, ਹੈ ਨਾ, ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ। ਫਿਰ ਉਹ ਅਸ਼ਲੀਲ, ਨੰਗੀ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ, ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ। ਫਿਰ ਉਹਨੇ ਇੱਕ 35,500 ਰੁਪਏ ਦੀ ਮੰਗ ਕੀਤੀ। ਉਹ ਮੈਂ ਗੜ੍ਹਸ਼ੰਕਰ ਜਾ ਕੇ ਆਪਣੇ ਬੈਂਕ ਵਿੱਚੋਂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ। ਫਿਰ ਮੈਂਨੇ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ। ਇਹਨਾਂ ਨੇ ਫਿਰ 5 ਲੱਖ ਦੀ ਮੇਰੇ ਤੇ ਡਿਮਾਂਡ ਕੀਤੀ। ਮੇਰੇ ਕੋਲ ਪੈਸੇ ਨਹੀਂ ਤੇ ਉਸ ਵੇਲੇ 2.5 ਲੱਖ ਰੁਪਇਆ ਇਹਨਾਂ ਨੂੰ ਪੇਮੈਂਟ ਕਰਤੀ ਮੈਂਨੇ। ਉਸ ਤੋਂ ਬਾਅਦ ਫਿਰ ਮੈਂਨੇ ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਵੀ ਬਈ ਮੈਂ ਤਾਂ ਅਣਜਾਣ ਹੀ ਨਹੀਂ ਜੀ ਇਹ ਕਿਆ ਹੈ। ਉਹ ਕਹਿੰਦੇ ਇਹ ਤਾਂ ਫਰਾਡ ਕੀਤਾ ਤੇਰੇ ਨਾਲ, ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇੱਦਾਂ ਲੋਕਾਂ ਨੂੰ ਠੱਗਦੇ ਹੈਗੇ। ਤਾਂ ਮੈਨੂੰ ਪਤਾ ਲੱਗਿਆ। ਫਿਰ ਐਸਐਸਪੀ ਹੁਸ਼ਿਆਰਪੁਰ ਜਾ ਕੇ ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਸਾਈਡ ਉਹਨਾਂ ਨੂੰ ਹੈਂਡਓਵਰ ਕਰਤਾ। ਉਸ ਦਾ ਕੇਸ ਹੁਣ ਕੰਪਲੇਂਟ ਨੋਟ ਹੋਈ ਹੈ। ਇਹ 8,55,000 ਦਾ ਫਰੋਡ ਹੋਇਆ।
ਮੁਕੱਦਮਾ 61/24 ਜਿਹੜਾ ਹੈ ਜੀ, ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ, ਜਿਹੜਾ ਆਫਟਰ ਇਨਕੁਆਇਰੀ ਹੋਇਆ। ਇਸ ਗੜ੍ਹਸ਼ੰਕਰ ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਦੀ ਉਮਰ 74 ਸਾਲ ਦੇ ਕਰੀਬ ਹੈ, ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ Online ਫਰਾਡ ਹੋਇਆ ਸੀ ਉਹਨਾਂ ਨਾਲ 8,55,000 ਦਾ। ਤੇ ਇਹਦੇ ਵਿੱਚ ਐਫਆਈਆਰ ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ।
ਅਪ੍ਰੈਲ 2023 ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ, ਹੈ ਨਾ, ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ। ਫਿਰ ਉਹ ਅਸ਼ਲੀਲ, ਨੰਗੀ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ, ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ। ਫਿਰ ਉਹਨੇ ਇੱਕ 35,500 ਰੁਪਏ ਦੀ ਮੰਗ ਕੀਤੀ। ਉਹ ਮੈਂ ਗੜ੍ਹਸ਼ੰਕਰ ਜਾ ਕੇ ਆਪਣੇ ਬੈਂਕ ਵਿੱਚੋਂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ। ਫਿਰ ਮੈਂਨੇ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ। ਇਹਨਾਂ ਨੇ ਫਿਰ 5 ਲੱਖ ਦੀ ਮੇਰੇ ਤੇ ਡਿਮਾਂਡ ਕੀਤੀ। ਮੇਰੇ ਕੋਲ ਪੈਸੇ ਨਹੀਂ ਤੇ ਉਸ ਵੇਲੇ 2.5 ਲੱਖ ਰੁਪਇਆ ਇਹਨਾਂ ਨੂੰ ਪੇਮੈਂਟ ਕਰਤੀ ਮੈਂਨੇ। ਉਸ ਤੋਂ ਬਾਅਦ ਫਿਰ ਮੈਂਨੇ ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਵੀ ਬਈ ਮੈਂ ਤਾਂ ਅਣਜਾਣ ਹੀ ਨਹੀਂ ਜੀ ਇਹ ਕਿਆ ਹੈ। ਉਹ ਕਹਿੰਦੇ ਇਹ ਤਾਂ ਫਰਾਡ ਕੀਤਾ ਤੇਰੇ ਨਾਲ, ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇੱਦਾਂ ਲੋਕਾਂ ਨੂੰ ਠੱਗਦੇ ਹੈਗੇ। ਤਾਂ ਮੈਨੂੰ ਪਤਾ ਲੱਗਿਆ। ਫਿਰ ਐਸਐਸਪੀ ਹੁਸ਼ਿਆਰਪੁਰ ਜਾ ਕੇ ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਸਾਈਡ ਉਹਨਾਂ ਨੂੰ ਹੈਂਡਓਵਰ ਕਰਤਾ। ਉਸ ਦਾ ਕੇਸ ਹੁਣ ਕੰਪਲੇਂਟ ਨੋਟ ਹੋਈ ਹੈ। ਇਹ 8,55,000 ਦਾ ਫਰੋਡ ਹੋਇਆ।
ਮੁਕੱਦਮਾ 61/24 ਜਿਹੜਾ ਹੈ ਜੀ, ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ, ਜਿਹੜਾ ਆਫਟਰ ਇਨਕੁਆਇਰੀ ਹੋਇਆ। ਇਸ ਗੜ੍ਹਸ਼ੰਕਰ ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਦੀ ਉਮਰ 74 ਸਾਲ ਦੇ ਕਰੀਬ ਹੈ, ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ Online ਫਰਾਡ ਹੋਇਆ ਸੀ ਉਹਨਾਂ ਨਾਲ 8,55,000 ਦਾ। ਤੇ ਇਹਦੇ ਵਿੱਚ ਐਫਆਈਆਰ ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ।
Subscribe to One India channel and never miss an update.